ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਵਲੌਗ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਅੱਜ ਬੜੇ ਟਾਈਮ ਬਾਅਦ ਵਲੌਗ ਬਣਾਉਣ ਲੱਗੇ ਆ, ਐਂਡ ਤੱਕ ਬਣੇ ਰਹੋ ਤੇ ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਰਮੀ ਨੇ ਬੁਰਾ ਹਾਲ ਕੀਤਾ ਪਿਆ ਆ। ਅੱਜ ਪੇਪਰ ਸੀਗਾ, ਬਸ ਪੇਪਰ ਦੇ ਕੇ ਹੁਣ ਗੁਰੂ ਘਰੇ ਜਾ ਰਹੇ ਆ। ਇੱਥੇ ਰੈਕਸਡੇਲ ਗੁਰਦੁਆਰਾ ਈਟੋਬੀਕੋਕ ਚ ਪੈਂਦਾ ਆ। ਸੋ ਮੈਂ ਵਲੌਗ ਜ਼ਿਆਦਾ ਬਣਾਉਣਾ ਨਹੀਂ ਆ, ਬਟ ਮੈਨੂੰ ਇਦਾਂ ਮੈਂ ਕਿਹਾ ਚੱਲ ਵਿੱਚ ਵਿੱਚ ਵਲੌਗ ਬਣਾਉਂਦੇ ਰਹਿਣਾ ਚਾਹੀਦਾ, ਇੰਟਰਸਟ ਬਣਿਆ ਰਹਿੰਦਾ ਆ, ਠੀਕ ਹੈ, ਲੋਕਾਂ ਦਾ ਵੀ ਤੇ ਆਪਣੀ ਜਿਹੜੀ YouTube family ਆ ਉਹ ਵੀ ਦੇਖਦੀ ਰਹਿੰਦੀ, ਉਹਨਾਂ ਨੂੰ ਪਤਾ ਚੱਲਦਾ ਰਹਿੰਦਾ ਵੀ ਇੱਥੇ ਇੱਥੇ ਆਹ ਚੀਜ਼ਾਂ ਇਦਾਂ ਹੋ ਰਹੀਆਂ ਹਨਾ। ਸੋ ਬਸ ਹੁਣ ਗੁਰੂ ਘਰੇ ਜਾਵਾਂਗੇ ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਅੱਜ ਕੀ ਕਰਨਾ ਆ। ਤੇ ਜ਼ਿਆਦਾ ਮੇਰੀ ਲਾਈਫ 'ਚ ਕੁਝ ਹੁੰਦਾ ਨਹੀਂ ਆ, ਮੇਰੀ ਲਾਈਫ ਥੋੜੀ ਬੋਰਿੰਗ ਜਿਹੀ ਆ। ਸੋ ਤਾਂ ਕਰਕੇ ਮੈਂ ਜ਼ਿਆਦਾ ਵਲੌਗ ਬਣਾਉਣਾ ਨਹੀਂ ਤੇ ਮੈਂ ਜ਼ਿਆਦਾ ਨਾ ਆਉਣਾ ਜਾਂਦਾ ਵੀ ਨਹੀਂ ਕਿਤੇ, ਸੋ ਇਸ ਕਰਕੇ ਇੰਨੇ ਵਲੌਗ ਬਣਾਉਣਾ ਨਹੀਂ। ਅੱਜ ਕਾਫੀ ਟਾਈਮ ਬਾਅਦ ਬਣਾ ਰਿਹਾ। ਸੋ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਤੁਹਾਨੂੰ ਵਧੀਆ ਲੱਗਿਆ ਕਰੂਗੇ ਤੇ ਬਣਾ ਲਿਆ ਕਰਾਂਗੇ। ਸੋ ਰੋਡ ਕ੍ਰੋਸ ਕਰ ਲਾਂ ਤੇ ਕਰਦੇ ਹਾਂ। ਇੱਥੇ ਗਰਮੀ ਨਾ ਇੰਡੀਆ ਵਾਂਗੂ ਨਹੀਂ ਪੈਂਦੀ ਹੈਗੀ, ਜਿੱਦਾਂ ਕਈਆਂ ਨੂੰ ਪਤਾ ਨਹੀਂ ਇੱਥੋਂ ਦੀ ਗਰਮੀ ਦਾ। ਤੇ ਇੱਥੇ ਗਰਮੀ ਪੈਂਦੀ ਜ਼ਰੂਰ ਆ ਦੋ ਤਿੰਨ ਮਹੀਨੇ, ਜੂਨ, ਜੁਲਾਈ, ਅਗਸਤ ਤੇ, ਬਟ ਨਾ ਇੱਥੇ ਜਿਹੜੀ ਗਰਮੀ ਹੁੰਦੀ ਉੱਥੇ ਨਾ ਧੁੱਪ ਜਿਹੜੀ ਹੁੰਦੀ ਚੁੱਭਦੀ ਆ। ਜਿਵੇਂ ਹੁਣ ਮਤਲਬ ਇੱਥੇ ਬਾਹਰ ਤੁਰਨਾ ਔਖਾ ਹੋਇਆ ਪਿਆ ਤੇ ਸਕਿਨ ਰੈਸ਼ਿਜ਼ ਉਹਦੇ ਨਾਲ ਹੋ ਜਾਂਦੀਆਂ। ਜਦੋਂ ਤੁਸੀਂ ਘਰੇ ਆਓਗੇ ਸਾਰੀ ਬਾਡੀ ਤੇ ਖੁਰਕ ਹੁੰਦੀ ਆ, ਸੋ ਥੋੜਾ ਜਿਹਾ ਉਹ ਤੋਂ ਬਚਾਅ ਕਰਨਾ ਪੈਂਦਾ। ਸੋ ਹੁਣ ਆਪਾਂ ਨਿਕਲ ਗਏ ਆ ਗੁਰੂ ਘਰ ਤੋਂ ਤੇ ਇੱਥੇ ਨਾ ਆਪਣੇ ਨੇੜੇ ਹੀ ਹੈਗਾ ਇੱਕ ਵੈਲਿਊ ਵਿਲੇਜ। ਤੇ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦਾ, ਵੈਲਿਊ ਵਿਲੇਜ ਉਹ ਹੁੰਦਾ ਜਿੱਥੇ ਯੂਜ਼ਡ ਸਮਾਨ ਮਿਲ ਜਾਂਦਾ ਕਾਫੀ ਸਸਤੇ ਰੇਟ ਤੇ, ਬੁੱਕਸ ਵਗੈਰਾ ਹੋ ਗਈਆਂ, ਕੱਪੜੇ ਵੀ, ਈਵਨ ਦੋ ਸ਼ੂਜ਼, ਸਭ ਕੁਝ ਹੀ। ਤੇ ਤੁਹਾਨੂੰ ਲੈ ਕੇ ਜਾਣਾ ਉੱਥੇ ਤੇ ਦਿਖਾਉਣਾ ਉਹ ਕਿਵੇਂ ਦਾ ਹੁੰਦਾ ਆ। ਤੇ ਜੇ ਕੋਈ ਨਵਾਂ ਸਟੂਡੈਂਟ ਆਉਂਦਾ, ਉਹਨੂੰ ਕੋਈ ਚੀਜ਼ ਚਾਹੀਦੀ ਹੋਵੇ ਸਸਤੇ ਰੇਟ ਤੇ ਇੱਥੇ ਮਿਲ ਜਾਂਦੀ ਆ, ਬੁੱਕਸ ਵਗੈਰਾ ਵੀ ਮਿਲ ਜਾਂਦੀਆਂ ਆ। ਸੋ ਦਿਖਾਉਣਾ ਤੁਹਾਨੂੰ ਕਿਵੇਂ ਦਾ ਹੁੰਦਾ, ਬਣੇ ਰਹੋ ਵੀਡੀਓ 'ਚ। ਸੋ ਰਸਤੇ 'ਚ ਆ ਵੀ ਇੱਕ ਸਟੋਰ ਪਿਆ ਆ ਮਾਰਕਸ, ਇੱਥੇ ਤੁਹਾਨੂੰ ਵਧੀਆ ਸ਼ੂਜ਼ ਮਿਲ ਜਾਂਦੇ ਜਿਹਨੂੰ ਸੇਫਟੀ ਸ਼ੂਜ਼ ਚਾਹੀਦੇ ਹੋਣ ਜਾਂ ਹੋਰ ਵੀ ਸ਼ੂਜ਼, ਜੈਕਟਸ ਵੀ ਵਧੀਆ ਮਿਲ ਜਾਂਦੀਆਂ, ਮਤਲਬ ਕੁਆਲਿਟੀ ਪ੍ਰੋਡਕਟ ਹੁੰਦੇ ਇਹਨਾਂ ਦੇ। ਸੋ ਜੇ ਕੋਈ ਨਵਾਂ ਸਟੂਡੈਂਟ ਆਵੇ ਤੇ ਉਹ ਜ਼ਰੂਰ ਟਰਾਈ ਕਰਕੇ ਦੇਖ ਸਕਦਾ ਜੇ ਉਹਨੂੰ ਸ਼ੂਜ਼ ਚਾਹੀਦੇ ਹੋਣ, ਸੇਫਟੀ ਸ਼ੂਜ਼। ਸੋ ਇਹ ਗੁੱਡ ਆ, ਮੈਂ ਵੀ ਯੂਜ਼ ਕੀਤਾ ਹੋਇਆ। ਸੋ ਲੋ ਭਾਈ, ਆਪਾਂ ਆ ਗਏ ਵੈਲਿਊ ਵਿਲੇਜ ਤੇ ਹੁਣ ਬਣੇ ਰਹੋ ਐਂਡ ਤੱਕ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ। ਲੋ ਭਾਈ, ਇੱਥੇ ਲੱਗੀਆਂ ਟੀ-ਸ਼ਰਟਾਂ, ਆਹ ਵੇਖੋ ਬੰਦਿਆਂ ਦੀਆਂ, ਕਿਆ ਬਾਤ ਹੈ। ਦੇਖੀਏ ਕੀ ਕੀ ਪ੍ਰਾਈਸ ਹੈ ਇਹਨਾਂ ਦੇ। ਆਹ ਟੀ-ਸ਼ਰਟ ਹੈ ਜਿਵੇਂ, ਇਹਦਾ ਹੈਗਾ ਪੰਦਰਾਂ ਡਾਲਰ, ਠੀਕ ਹੀ ਐਡੀ ਕਮਾਲ ਦੀ ਨਹੀਂ ਹੈਗੀ ਤੇ ਸਾਰੀਆਂ ਯੂਜ਼ਡ ਹੀ ਆ ਮੈਨੂੰ ਲੱਗਦਾ। ਲੋ ਭਾਈ, ਜਿਹੜੇ ਹੈਗੇ ਕਿਤਾਬਾਂ ਦੇ ਸ਼ੌਕੀਨ, ਆਹ ਦੇਖੋ ਕਿਤਾਬਾਂ ਹੀ ਕਿਤਾਬਾਂ ਇੱਥੇ ਤੇ ਆਇਓ ਕਿਤਾਬਾਂ ਦੇਖਦੇ ਆ।
ਆ ਵੀ ਸਸਤੇ ਰੇਟ ਤੇ ਮੈਂ ਇੱਕ ਵਾਰੀ ਲੈ ਕੇ ਗਿਆ ਸੀ ਇੱਥੇ ਕਿਤਾਬਾਂ ਦੋ ਤਿੰਨ, ਜਦੋਂ ਮੈਂ ਨਵਾਂ ਨਵਾਂ ਆਇਆ ਸੀ, ਤੇ ਬਹੁਤ ਸਸਤੇ ਪ੍ਰਾਈਸ ਤੇ ਮੈਨੂੰ ਵਧੀਆ ਕਿਤਾਬਾਂ ਮਿਲ ਗਈਆਂ ਸੀਗੀਆਂ। ਪੰਦਰਾਂ ਕੁ ਡਾਲਰ 'ਚ ਮੈਂ ਤਿੰਨ ਚਾਰ ਲੈ ਕੇ ਗਿਆ ਸੀਗਾ। ਆਹ ਵੇਖੋ, ਲੈ ਬਈ ਏਸੀ ਵੀ ਲੱਗਾ ਉੱਤੇ, ਇੰਨੀ ਗਰਮੀ ਚੋਂ ਆਏ ਬਾਹਰ, ਸ਼ੁਕਰ ਆ। ਬਾਹਰ ਤੇ ਬੁਰਾ ਹਾਲ ਕਰਤਾ ਗਰਮੀ ਨੇ। ਸੋ ਆਹ ਬਈ ਕਿਤਾਬਾਂ ਹੀ ਆ ਸਾਰੀਆਂ ਇੱਧਰ। ਅੱਗੇ ਦੇਖਦੇ ਹਾਂ ਹੋਰ ਕੀ ਇੱਥੇ ਆਈਟਮਾਂ ਆ। ਜਿਵੇਂ ਫਰੈਂਚ ਦੀ ਇੰਗਲਿਸ਼ ਦੀ ਡਿਕਸ਼ਨਰੀ ਹੈ ਇਹ, ਦੇਖੀਏ, ਸੌਰੀ ਫਰੈਂਚ ਦੀ ਡਿਕਸ਼ਨਰੀ। ਕਿਆ ਬਾਤਾਂ ਨੇ ਬਈ, ਤਿੰਨ ਡਾਲਰ ਦੀ ਆ ਇਹ, ਜੇ ਤੁਸੀਂ ਖਰੀਦਣੀ ਹੋਵੇ। ਮੈਨੂੰ ਲੱਗਦਾ ਨਹੀਂ ਇਸ ਤੋਂ ਸਸਤੀ ਤੁਹਾਨੂੰ ਕਿਤੇ ਹੋਰ ਬਾਹਰੋਂ ਮਿਲੂਗੀ, ਸਿਰਫ ਤਿੰਨ ਡਾਲਰ 'ਚ ਫਰੈਂਚ ਦੀ ਡਿਕਸ਼ਨਰੀ। That's great. ਆ ਭਾਈ ਲਾ ਵੀ ਦਈਏ ਹੈਗਾ, ਬਾਅਦ ਚ ਐਵੇਂ ਅਗਲਾ ਕੋਈ ਗਾਲਾਂ ਕੱਢੂਗਾ ਹਨਾ ਬਈ, ਐ ਲਾ ਦੇਣੀ ਚਾਹੀਦੀ ਆ। ਸੋ ਭਾਈ ਅੱਗੇ ਦੇਖਦੇ ਕੀ ਆ। ਪਤਾ ਨਿਆਣਿਆਂ ਦੇ ਕੱਪੜੇ ਕੁੱਪੜੇ ਜਿਹੇ ਆ ਗਏ ਆ। ਆਹ ਕਿਤਾਬਾਂ ਹੀ ਆ ਸਾਰੀਆਂ। ਹੂੰ ਆਪਾਂ ਦੇਖਦੇ ਹਾਂ ਹੋਰ ਕੋਈ ਆਈਟਮਾਂ ਇੱਥੇ ਮਿਲ ਜਾਣ ਤੇ। ਲੋ ਭਾਈ ਇੱਥੇ ਹੈਗੇ ਆ ਸ਼ੂਜ਼, ਠੀਕ ਆ, ਬੀਬੀਆਂ ਦੇ, ਬੱਚਿਆਂ ਦੇ, ਨੌਜਵਾਨਾਂ ਦੇ। ਉਧਰ ਇੱਧਰ ਇੱਧਰ ਤੇ ਬੀਬੀਆਂ ਦੇ ਹੀ ਆ, ਆਹ ਸਾਰੇ ਬੀਬੀਆਂ ਦੇ ਹੀ ਆ। ਉਹ ਗਿਆਰਾਂ ਡਾਲਰ ਦੀ ਸਹੀ ਹੈ ਯਾਰ, ਕੰਡੀਸ਼ਨ ਵੀ ਸਹੀ ਦੇ ਵਿੱਚ ਹੀ ਆ ਸਾਰੇ, ਮਤਲਬ ਨਾਟ ਬੈਡ। ਉੱਧਰ ਬੰਦਿਆਂ ਦੇ ਆ। ਠੀਕ ਆ, ਮਤਲਬ ਬਾਹਲੇ ਵੀ ਨਹੀਂ ਮਾੜੀ ਕੰਡੀਸ਼ਨ, ਪ੍ਰਾਈਸ ਦੇ ਹਿਸਾਬ ਨਾਲ ਤੇ ਓਕੇ ਓਕੇ ਆ, ਠੀਕ ਆ। ਸੋ ਭਾਜੀ ਇੱਥੇ ਹੈਗਾ ਘਰਾਂ 'ਚ ਰੱਖਣ ਵਾਲਾ ਸਮਾਨ, ਜਾਂ ਜਿੱਦਾਂ ਕਟਲਰੀ ਹੋ ਗਿਆ ਹਨਾ, ਕੱਪ ਵਗੈਰਾ। ਆਹ ਵੇਖੋ ਚਾਰ ਡਾਲਰ, ਠੀਕ ਹੈ। ਵੈਸੇ ਇੰਨੇ ਕੁ 'ਚ ਤਾਂ ਡਾਲਰਾਮਾ 'ਚ ਵੀ ਮਿਲ ਜਾਂਦਾ ਆ ਸਮਾਨ, ਕਟਲਰੀ ਦਾ ਚਾਹੀਦਾ ਹੋਵੇ ਸਸਤਾ ਮਿਲ ਜਾਂਦਾ ਉੱਥੇ ਵੀ। ਕਿਆ ਬਾਤ ਹੈ, ਇਹਨੂੰ ਚੈੱਕ ਕਰੋ, ਚਾਰ ਡਾਲਰ ਦਾ। ਹਾਂ ਭਾਈ ਕਿਵੇਂ ਆ? ਸੋ ਆਹ ਤੇ ਮੈਨੂੰ ਠੀਕ ਠੀਕ ਹੀ ਲੱਗਾ ਆ, ਕਿਉਂਕਿ ਇੰਨੇ ਕੁ ਦਾ ਤੇ ਡਾਲਰਾਮਾ 'ਚ ਵੀ ਮਿਲ ਹੀ ਜਾਂਦਾ ਬੰਦੇ ਨੂੰ ਸਮਾਨ। ਅੱਛਾ ਇੱਧਰ ਚੈੱਕ ਕਰਦੇ ਆ, ਇਹ ਜ਼ਰੂਰੀ ਹੈ ਸਮਾਨ। ਓਵਨ ਵੀ ਪਿਆ ਆ, ਗ੍ਰਾਈਂਡਰ ਵੀ ਪਿਆ ਆ, ਠੀਕ ਆ ਬਈ। ਆ ਦੇਖ ਲਓ ਬਈ, ਕਿਸੇ ਨੂੰ ਚਾਹੀਦਾ ਹੋਵੇ ਸਮਾਨ ਤੇ ਇੱਥੋਂ ਆ ਕੇ ਚੈੱਕ ਕਰ ਸਕਦੇ ਆ। ਉਹ ਇੱਧਰ ਚੈੱਕ ਕਰੋ, ਸਾਰਾ ਇੰਪੋਰਟੈਂਟ ਸਮਾਨ ਇੱਧਰ ਵੀ ਆ। ਕੁੱਕਰ ਦੇਖੀਏ ਕਿੱਥੇ ਯਾਰ, ਮੈਂ ਕੁੱਕਰ ਲੱਭਣ ਆ, ਮੈਨੂੰ ਲੱਭ ਜੇ ਕੁੱਕਰ ਕਿੱਥੇ ਆ।
ਸੋ ਭਾਈ ਆਪਾਂ ਨੂੰ ਤਾਂ ਕੋਈ ਪਸੰਦ ਆਇਆ ਨਹੀਂ ਖਾਸ, ਆਪਾਂ ਲਿਆ ਨਹੀਂ, ਵੈਸੇ ਲੋੜ ਵੀ ਨਹੀਂ ਸੀ ਮੈਨੂੰ ਕਿਸੇ ਚੀਜ਼ ਦੀ, ਤੇ ਮੈਂ ਤਾਂ ਤੁਹਾਨੂੰ ਦਿਖਾਉਣ ਲਈ ਲੈ ਕੇ ਆਇਆ ਸੀ ਇੱਥੇ ਕਿ ਇਹ ਵੀ ਹੁੰਦਾ ਵੈਲਿਊ ਵਿਲੇਜ, ਕਿ ਜੇ ਯੂਜ਼ਡ ਸਮਾਨ ਚਾਹੀਦਾ ਹੋਵੇ ਠੀਕ ਠੀਕ ਪ੍ਰਾਈਸ ਦੇ ਵਿੱਚ ਤਾਂ ਬੰਦਾ ਇੱਥੇ ਆ ਕੇ ਵਿਜ਼ਿਟ ਕਰ ਸਕਦਾ, ਖਾਸ ਕਰਕੇ ਸਟੂਡੈਂਟਸ, ਠੀਕ ਆ। ਸੋ ਇਹੀ ਆ ਇੱਥੇ ਹਿਸਾਬ ਕਿਤਾਬ, ਬਾਕੀ ਹੋਰ ਊਟ ਪਟਾਂਗ ਸਮਾਨ ਤੇ ਬਥੇਰਾ ਪਿਆ ਇੱਥੇ। ਸੋ ਚੱਲਦੇ ਹਾਂ ਆਪਾਂ, ਬੱਸ ਫੜਦੇ ਹਾਂ, ਫਿਰ ਦੇਖਦੇ ਹਾਂ ਅੱਗੇ ਕੀ ਕਰਨਾ। ਬਾਕੀ ਦੋਸਤੋ ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਅੱਜ ਕੱਲ੍ਹ ਇੰਟਰਨੈਟ ਦੇ ਉੱਪਰ ਬੜੇ ਤਰੀਕੇ ਦੇ ਇਨਫਲੂਐਂਸਰਸ ਬੈਠੇ ਆ, ਬੜਾ ਕੁਛ ਕਹਿੰਦੇ ਆ ਵੀ ਇੱਦਾਂ ਕਰੋ, ਇੱਦਾਂ ਨਾ ਕਰੋ, ਇਹ ਕਰੋ, ਉਹ ਕਰੋ। ਠੀਕ ਆ, ਸੁਣੋ ਜਿਹਨੂੰ ਵੀ ਸੁਣਨ ਨੂੰ ਜੀ ਕਰਦਾ, ਪਰ ਬਲਾਈਂਡਲੀ ਕਿਸੇ ਨੂੰ ਫੋਲੋ ਨਾ ਕਰੋ, ਭਾਵੇਂ ਮੈਂ ਵੀ ਆ, ਠੀਕ ਹੈ। ਜੇ ਮੈਂ ਵੀ ਕੁਛ ਕਹਿ ਰਿਹਾ, ਬਲਾਈਂਡਲੀ ਫੋਲੋ ਨਹੀਂ ਕਰਨਾ ਚਾਹੀਦਾ, ਥੋੜ੍ਹਾ ਆਪਣਾ ਰਿਸਰਚ ਕਰੋ, ਆਪਣਾ ਦੇਖਿਆ ਕਰੋ ਵੀ ਹਾਂ ਵੀ ਆਹ ਮੇਰੇ ਲਈ ਚੀਜ਼ ਠੀਕ ਹੈ ਜਾਂ ਨਹੀਂ ਠੀਕ। ਬਲਾਈਂਡਲੀ ਫੋਲੋ ਕਰੋਗੇ ਤਾਂ ਤੁਸੀਂ ਖੂਹ ਦੇ ਵਿੱਚ ਡਿੱਗੋਗੇ ਹੀ ਡਿੱਗੋਗੇ, ਭਾਵੇਂ ਕੋਈ ਵੀ ਕ੍ਰੀਏਟਰ ਆ। ਸੋ ਕਿਸੇ ਨੂੰ ਵੀ ਐਂ ਤੁਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਬਿਲਕੁਲ ਨਹੀਂ ਫੋਲੋ ਕਰਨਾ ਹੈਗਾ, ਭਾਵੇਂ ਕੋਈ ਵੀ ਉਹ ਕ੍ਰੀਏਟਰ ਹੋਵੇ। ਮੈਂ ਕਿਸੇ ਇੱਕ ਪਾਰਟੀਕੂਲਰ ਬੰਦੇ ਦੀ ਗੱਲ ਨਹੀਂ ਕਰਦਾ, ਮੈਂ ਓਵਰਆਲ ਇੱਕ ਜਸਟ ਤੁਹਾਨੂੰ ਆਪਣਾ ਇੱਕ ਓਪੀਨੀਅਨ ਦੇ ਰਿਹਾ। ਸੋ ਭਾਈ ਇੱਕ ਕਾਲਜ ਆਪਾਂ ਆਏ ਹਾਂ ਥੋੜ੍ਹੀ ਦੇਰ ਦੇ ਲਈ, ਫਿਰ ਮੈਂ ਕਿਹਾ ਘਰੇ ਜਾਂਦੇ ਹਾਂ। ਅਤੇ ਆਹ ਆਪਣਾ ਕਾਲਜ ਆ, ਕਾਲਜ ਤਾਂ ਬਹੁਤ ਵੱਡਾ ਉਹ ਤਾਂ ਅੰਬਰ ਕਾਲਜ ਆ, ਬਟ ਇਹ ਵੀ ਇੱਕ ਉਹਦਾ ਪਾਰਟ ਹੈ ਛੋਟਾ ਜਿਹਾ, ਇੱਧਰੋਂ ਵੀ ਰਸਤਾ ਨਿਕਲਦਾ ਆ। ਪਾਣੀ ਪੀ ਲਈਏ ਮਾੜਾ ਜਿਹਾ, ਫਿਰ ਅੱਗੇ ਦਿਖਾਉਂਦੇ ਤੁਹਾਨੂੰ, ਗਰਮੀ ਬਹੁਤ ਜ਼ਿਆਦਾ ਹੈ। ਸੋ ਬਾਈ ਇਹ ਕਾਲਜ ਹੀ ਆ ਸਾਰਾ, ਬਹੁਤ ਵੱਡਾ ਆ। ਜੇ ਕਹੋਗੇ ਤਾਂ ਕਿਸੇ ਦਿਨ ਮੈਂ ਪੂਰੇ ਕਾਲਜ ਦਾ ਵੀ ਵਲੌਗ ਬਣਾ ਕੇ ਦਿਖਾ ਦੂੰਗਾ, ਅੰਬਰ ਕਾਲਜ। ਸੋ ਇਹ ਤਾਂ ਮੁੱਕਣਾ ਹੀ ਨਹੀਂ ਆ, ਬਾਬਾ ਵੀ ਵੱਡਾ ਜੀ, ਇੱਦਾਂ ਤੁਹਾਨੂੰ ਦਿਖਾਉਣ ਲੱਗ ਗਿਆ ਤਾਂ ਦੋ ਘੰਟੇ ਲੱਗ ਜਾਣੇ ਮੈਨੂੰ ਇੱਕ ਇੱਕ ਇਹਦਾ ਰਸਤਾ ਦਿਖਾਉਂਦਿਆਂ। ਮੈਂ ਖੁਦ ਜਦੋਂ ਨਵਾਂ ਨਵਾਂ ਆਇਆ ਸੀ ਮੈਂ ਗਵਾਚ ਗਿਆ ਸੀ, ਮੈਂ ਤਾਂ ਆਪਣੀ ਕਲਾਸ ਹੀ ਨਹੀਂ ਲੱਭਦੀ ਪਈ, ਫਿਰ ਪੁੱਛ ਪੁੱਛ ਕੇ ਮੈਂ ਕਲਾਸ 'ਚ ਵੜਿਆ ਸੀਗਾ। ਸੋ ਹਾਂਜੀ ਵੀ ਮਿੱਤਰੋ, ਫਾਈਨਲੀ ਆਪਾਂ ਆਲਮੋਸਟ ਘਰੇ ਪਹੁੰਚ ਚੁੱਕੇ ਹਾਂ ਤੇ ਮੌਸਮ ਵੀ ਵਧੀਆ ਹੋ ਗਿਆ, ਥੋੜ੍ਹਾ ਬੱਦਲ ਹੋ ਗਿਆ ਤੇ ਹਲਕੀ ਹਲਕੀ ਬਾਰਿਸ਼ ਵੀ ਸ਼ੁਰੂ ਹੋ ਗਈ ਆ ਤੇ ਲੱਗਦਾ ਅੱਜ ਬਾਹਰ ਜਾਇਆ ਨਹੀਂ ਜਾਣਾ। ਸੋ ਇੱਥੇ ਵਲੌਗ ਨੂੰ ਖਤਮ ਕਰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇ ਵਲੌਗ ਵਧੀਆ ਲੱਗਿਆ ਹੋਇਆ ਕਮੈਂਟ ਕਰਕੇ ਦੱਸਿਓ, ਅੱਗੇ ਵੀ ਬਣਾਉਂਦਾ ਰਹਾਂਗਾ ਮੈਂ ਵਲੌਗ। ਤੇ ਜਲਦੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।